ਅੱਜ ਸਵੇਰੇ ਕਰੀਬਨ ਸਾਢੇ ਨੌਂ ਵਜੇ ਬਟਾਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਕਪੂਰੀ ਗੇਟ ਦੇ ਉੱਤੇ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸਟੈਚੂ ਹੈ, ਉਹਦੇ ਨਾਲ ਕਿਸੇ ਨੇ ਕਥਿਤ ਤੌਰ ਤੇ ਛੇੜਖਾਨੀ ਕੀਤੀ ਹੈ। ਤਾਂ ਇਸ ਇਨਪੁਟ ਨੂੰ ਬੜਾ ਸੀਰੀਅਸਲੀ ਲੈਂਦੇ ਹੋਏ ਬਟਾਲਾ ਪੁਲਿਸ ਨੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੇ ਹੋਏ ਉੱਥੇ ਅਸੀਂ ਮੌਕੇ ਤੇ ਪਹੁੰਚ ਗਏ। ਤਾਂ ਉੱਥੇ ਜਿਹੜੀ ਸਾਡੀ ਫਸਟ ਹੈਂਡ ਆਬਜ਼ਰਵੇਸ਼ਨਸ ਸੀਗੀਆਂ ਕਿ ਕੋਈ ਵੈਂਡਲਿਜ਼ਮ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੋਈ ਹੈ, ਪਰ ਜ਼ਰੂਰ ਜਿਹੜਾ ਸਟੈਚੂ ਦਾ ਇੰਡੈਕਸ ਫਿੰਗਰ ਡੈਮੇਜ ਸੀਗਾ, ਤਾਂ ਉਹਦੇ ਵਿੱਚ ਫਿਰ ਜਦੋਂ ਅਸੀਂ ਤਫਤੀਸ਼ ਕਰਨ ਲੱਗ ਪਏ ਤਾਂ ਇਹ ਜਿਹੜਾ ਡੈਮੇਜ ਹੈਗਾ, ਇਹ ਸਾਨੂੰ ਪਤਾ ਲੱਗ ਗਿਆ ਕਿ ਇਹ ਪੁਰਾਣਾ ਹੈ। ਕੱਲ੍ਹ ਸ਼ਾਮੀ ਉੱਥੇ ਜਿਹੜੇ ਚੇਅਰਮੈਨ ਹੈ ਇੰਪਰੂਵਮੈਂਟ ਟਰਸਟ ਦੇ, ਉਹ ਉੱਥੇ ਮੌਕੇ ਤੇ ਗਏ ਸੀਗੇ ਵਿਦ the plan ਕਿ ਉਸ ਸਟੈਚੂ ਨੂੰ ਰੈਨੋਵੇਟ ਕਰਨਾ ਹੈ। ਤਾਂ ਉਹਦੇ 'ਚ ਮੌਕੇ ਦੀ ਫੋਟੋਆਂ ਕੱਲ੍ਹ ਸ਼ਾਮ ਦੀਆਂ ਖਿੱਚੀਆਂ ਹੋਈਆਂ ਹੈ, ਤਾਂ ਉਹ ਫੋਟੋਗ੍ਰਾਫਸ ਵੀ ਅਸੀਂ ਵੇਖੀਆਂ, ਤਾਂ ਫੋਟੋਆਂ ਦੇ ਵਿੱਚ ਪਹਿਲਾਂ ਹੀ ਜਿਹੜਾ ਹਲਕਾ ਫੁਲਕਾ ਜਿਹੜਾ ਇੰਡੈਕਸ ਫਿੰਗਰ ਦਾ ਡੈਮੇਜ ਹੈ, ਉਹ ਨਜ਼ਰ ਆਉਂਦਾ ਪਿਆ। ਤਾਂ ਪ੍ਰੀਲਿਮਿਨਰੀ ਤੌਰ ਤੇ ਲੱਗਦਾ ਹੈ ਕਿ ਇਹ ਜਿਸ ਤਰ੍ਹਾਂ ਨੈਚੁਰਲ ਰੀਜ਼ਨਸ ਕਰਕੇ ਹੈ ਕਿ ਕਾਫੀ ਟਾਈਮ ਤੋਂ ਕੋਈ ਰੈਨੋਵੇਸ਼ਨ ਨਹੀਂ ਹੋਈ, ਪੇਂਟ ਨਹੀਂ ਹੋਇਆ, ਉਸੇ ਕਰਕੇ ਚੇਅਰਮੈਨ ਸਾਹਿਬ ਉੱਥੇ ਗਏ ਵੀ ਸੀਗੇ। ਤਾਂ ਇਨਫੈਕਟ ਇਹਨੂੰ ਪ੍ਰੋਪਰਲੀ ਅਸੈਸ ਕਰਨ ਲਈ ਅਸੀਂ ਇੰਜੀਨੀਅਰਸ ਪੀਡਬਲਯੂਡੀਬੀ ਦੇ ਵੀ ਬੁਲਾਏ ਹੈ ਮੌਕੇ ਤੇ। ਤਾਂ ਬਟ ਫਿਰ ਵੀ ਅਸੀਂ ਅ, ਆਪਣੀ ਟੀਮਸ ਲਾਈਆਂ ਹੈ ਕਿ ਕੋਈ ਜੇ ਸ਼ਰਾਰਤ ਦਾ ਐਂਗਲ ਹੋਵੇ ਤਾਂ ਉਹਨੂੰ ਵੀ ਅਸੀਂ ਅਸੈਸ ਕਰ ਰਹੇ ਨੇ। ਅਸੀਂ ਫਿਲਹਾਲ ਇਹਦੇ 'ਚ ਐਫ ਆਈ ਆਰ ਮੁਤਲਕਾ ਸੈਕਸ਼ਨਸ ਦੇ ਵਿੱਚ ਦਾਇਰ ਕੀਤੀ ਹੋਈ ਹੈ।